World wide BSP supporters team ਦੇ ਸਰਗਰਮ ਮੈਂਬਰ ਅਮਰ ਦਰੋਚ ਅਤੇ ਹਰਜਿੰਦਰ ਕੁਮਾਰ ਅਨੁਸਾਰ ਡਾਕਟਰ ਨਛੱਤਰਪਾਲ ਐਮਐਲਏ ਜੁਲਾਈ ਮਹੀਨੇ ਕੈਲੀਫੋਰਨੀਆ ਵਿੱਚ 20 ਜੁਲਾਈ 2025 ਨੂੰ ਸ੍ਰੀ ਗੁਰੂ ਰਵਿਦਾਸ ਟੈਂਪਲ ਪਿਟਸਬਰਗ ਅਤੇ 27 ਜੁਲਾਈ ਨੂੰ ਸ੍ਰੀ ਗੁਰੂ ਰਵਿਦਾਸ ਟੈਂਪਲ ਨਿਊਯਾਰਕ ਵਿਖੇ ਨਤਮਸਤਕ ਹੋਣਗੇ। ਇਸ ਉਪਰੰਤ ਵੱਖੋ ਵੱਖਰੇ ਸਥਾਨਾਂ ਤੇ ਬੀਐਸਪੀ ਸਮਰਥਕਾਂ ਨਾਲ ਵਿਚਾਰ ਸਾਂਝੇ ਕਰਨਗੇ। ਵਧੇਰੇ ਜਾਣਕਾਰੀ ਦੇ ਲਈ world wide BSP supporter team ਦੇ ਸਾਥੀ ਅਮਰ ਦੜੋਚ ਨਾਲ 5599056217 ਤੇ ਜਾਂ ਹਰਿੰਦਰ ਕੁਮਾਰ ਦੇ ਨਾਲ 3476148026 ਤੇ ਸੰਪਰਕ ਕੀਤਾ ਜਾ ਸਕਦਾ ਹੈ। ਸ੍ਰੀ ਗੁਰੂ ਰਵਿਦਾਸ ਟੈਂਪਲ ਆਫ ਨਿਊਯਾਰਕ ਦੇ ਸਟੇਟ ਸੈਕਟਰੀ ਬਲਵਿੰਦਰ ਭੌਰਾ ਅਨੁਸਾਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਸਨਿਮਰ ਬੇਨਤੀ ਹੈ ਕਿ ਉਹ ਗੁਰੂ ਘਰ ਆ ਕੇ ਡਾਕਟਰ ਨਛੱਤਰਪਾਲ ਜੀ ਦੇ ਵਿਚਾਰ ਸੁਣਨ।
ਸ਼ਿਆਮ ਬੈਨੇਗਲ ਅਜਿਹੇ ਫਿਲਮ ਮੇਕਰ ਸਨ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਬਣਾਈਆਂ ਹਨ ਅਤੇ ਇਹ ਫਿਲਮਾਂ ਅੰਤਰਰਾਸ਼ਟਰੀ ਪੱਧਰ ਤੇ ਕਾਫੀ ਪ੍ਰਸਿੱਧ ਹੋਈਆਂ ਹਨ। ਉਹ ਇੱਕ ਅਲੱਗ ਹੀ ਫਿਲਮਾਂ ਦੇ ਨਿਰਦੇਸ਼ਕ ਸਨ, ਜਿਨ੍ਹਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਉਹਨਾਂ ਵਿੱਚੋਂ ਬਹੁਤ ਸਾਰੀਆਂ ਫਿਲਮਾਂ ਨੂੰ ਪੁਰਸਕਾਰ ਮਿਲੇ ਹਨ। 1970 ਦੇ ਦਹਾਕੇ ਵਿੱਚ ਉਹਨਾਂ ਨੂੰ ਸਭ ਤੋਂ ਮਹਾਨ ਫਿਲਮ ਨਿਰਮਾਤਾ ਅਤੇ ਨਿਰਦੇਸ਼ਕਾਂ ਵਿੱਚ ਗਿਣਿਆ ਜਾਂਦਾ ਸੀ, ਜਿਸ ਕਰਕੇ ਉਹਨਾਂ ਨੂੰ 2005 ਦੇ ਵਿੱਚ ਫਿਲਮਾਂ ਦੇ ਖੇਤਰ ਵਿੱਚ ਉਹਨਾਂ ਦੇ ਯੋਗਦਾਨ ਨੂੰ ਲੈ ਕੇ ਦਾਦਾ ਸਾਹਿਬ ਫਾਲਕੇ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ। 1976 ਵਿੱਚ ਇਸੇ ਕਰਕੇ ਉਹਨਾਂ ਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਅਤੇ 1991 ਵਿੱਚ ਉਹਨਾਂ ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ। ਸ਼ਿਆਮ ਬੈਨੇਗਲ ਦਾ ਜਨਮ ਹੈਦਰਾਬਾਦ ਦੇ ਸ਼੍ਰੀਧਰ ਬੀ ਬੈਨੇਗਲ ਦੇ ਘਰ 14 ਦਸੰਬਰ 1934 ਨੂੰ ਹੋਇਆ। ਉਹਨਾਂ ਨੂੰ ਬਚਪਨ ਤੋਂ ਹੀ ਫੋਟੋਗ੍ਰਾਫੀ ਦਾ ਬਹੁਤ ਸ਼ੌਕ ਸੀ। ਫਿਰ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕੈਰੀਅਰ ਕਾਪੀਰਾਈਟਰ ਦੇ ਰੂਪ ਵਿੱਚ ਸ਼ੁਰੂ ਕੀਤਾ। 1962 ਵਿੱਚ ਉਹਨਾਂ ਨੇ ਗੁਜਰਾਤੀ ਵਿੱਚ ਆਪਣੀ ਪਹਿਲੀ ਡਾਕੂਮੈਂਟਰੀ ਫਿਲਮ ਘੇਰ ਬੈਠਾ ਗੰਗਾ ਬਣਾਈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸੇ ਫਿਲਮ ਤੋਂ ਬਾਅਦ ਉਹਨਾਂ ਦੀ ਫਿਲਮ ਇੰਡਸਟਰੀ ਦੇ ਵਿੱਚ ਕਾਫੀ ਪਹਿਚਾਣ ਬਣ ਗਈ। ਫਿਰ ਉਹਨਾਂ ਨੇ ਚਾਰ ਫੀਚਰ ਫਿਲਮਾਂ ਅੰਕੁਰ, ਨਿਸ਼ਾਂਤ, ਮੰਥਨ, ਭੂਮਿਕਾ ਆਦਿ ਬਣਾਈਆਂ। ਇਹਨਾਂ ਫਿਲਮਾਂ ਦੇ ਨਾਲ ਫਿਲਮੀ ਦੁਨੀਆ ਦੇ ਵਿੱਚ ਇੱਕ ਨਵੀਂ ਲਹਿਰ ਆਈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ, ਕਿਉਂਕਿ ਇਹਨਾਂ ਦੀ ਕ੍ਰੀਏਸ਼ਨ ਇੱਕ ਅਲੱਗ ਸਿਨੇਮਾ ਸੀ। ਫਿਰ ਉਹਨਾਂ ਨੇ ਮੁਸਲਿਮ ਮਹਿਲਾ ਦੀ ਤਰਾਸਦੀ ਤੇ ਫਿਲਮ ਮੰਮੋ 1994 ਵਿੱਚ ਬਣਾਈ। 1996 ਵਿੱਚ ਸਰਦਾਰੀ ਬੇਗਮ, 2001 ਵਿੱਚ ਜ਼ੁਬੈਦਾ ਫਿਲਮ ਬਣਾਈ, ਜਿਸ ਨੂੰ ਰਾਸ਼ਟਰੀ ਫਿਲਮ ਪੁਰਸਕਾਰ ਵੀ ਮਿਲਿਆ। ਉਹਨਾਂ ਨੂੰ ਸੱਤ ਵਾਰ ਹਿੰਦੀ ਵਿੱਚ ਸਭ ਤੋਂ ਵਧੀਆ ਫੀਚਰ ਫਿਲਮ ਦੇ ਲਈ ਰਾਸ਼ਟਰੀ ਫਿਲਮ ਪੁਰਸਕਾਰ ਮਿਲ ਚੁੱਕਾ ਹੈ। ਉਹਨਾਂ ਨੇ ਆਪਣੀ ਪੜ੍ਹਾਈ ਉਸਮਾਨੀਆ ਵਿਸ਼ਵ ਵਿਦਿਆਲਿਆ ਤੋਂ ਕੀਤੀ। ਫਿਰ ਉਹਨਾਂ ਨੇ ਹੈਦਰਾਬਾਦ ਫਿਲਮ ਸੁਸਾਇਟੀ ਦੀ ਸਥਾਪਨਾ ਕੀਤੀ। ਫਿਲਮ ਨਿਰਦੇਸ਼ਕ ਅਤੇ ਅਭਿਨੇਤਾ ਗੁਰੂ ਦੱਤ ਅਤੇ ਸ਼ਿਆਮ ਬੈਨੇਗਲ ਆਪਸ ਵਿੱਚ ਰਿਸ਼ਤੇਦਾਰ ਸਨ। ਉਹਨਾਂ ਨੇ ਨੀਰਾ ਬੈਨੇਗਲ ਦੇ ਨਾਲ ਸ਼ਾਦੀ ਕੀਤੀ, ਜਿਨ੍ਹਾਂ ਦੀ ਇੱਕ ਬੇਟੀ ਪੀਆ ਬੈਨੇਗਲ ਹੈ, ਜੋ ਕਾਸਟਿਊਮ ਡਿਜ਼ਾਈਨਰ ਹੈ। ਉਹਨਾਂ ਦੇ ਭਤੀਜੇ ਦੇਵ ਅਤੇ ਰਾਹੁਲ ਨੇ ਵੀ ਫਿਲਮ ਨਿਰਮਾਣ ਦੇ ਵਿੱਚ ਹੀ ਆਪਣਾ ਕੈਰੀਅਰ ਬਣਾਇਆ ਹੈ। ਉਹਨਾਂ ਨੇ ਆਪਣੀ ਇੱਕ ਕਿਤਾਬ ਦੇ ਵਿੱਚ ਕਿਹਾ ਹੈ ਕਿ 1959 ਵਿੱਚ ਉਹਨਾਂ ਨੇ ਮੁੰਬਈ ਸਥਿਤ ਇੱਕ ਐਡਵਰਟਾਈਜ਼ਮੈਂਟ ਏਜੰਸੀ ਤੋਂ ਆਪਣਾ ਕਾਪੀਰਾਈਟਿੰਗ ਦਾ ਕੈਰੀਅਰ ਸ਼ੁਰੂ ਕੀਤਾ। ਫਿਰ ਉਹ ਹੌਲੀ-ਹੌਲੀ ਕ੍ਰੀਏਟਿਵ ਹੈੱਡ ਬਣ ਗਏ। ਇਸੇ ਦੌਰਾਨ ਉਹਨਾਂ ਨੇ ਗੁਜਰਾਤੀ ਪਹਿਲੀ ਡਾਕੂਮੈਂਟਰੀ ਫਿਲਮ ਦਾ ਨਿਰਮਾਣ ਕੀਤਾ ਸੀ। ਆਪਣੇ ਕੈਰੀਅਰ ਦੌਰਾਨ ਉਹਨਾਂ ਨੇ ਐਡ ਫਿਲਮਾਂ, ਫੀਚਰ ਫਿਲਮਾਂ, ਡਾਕੂਮੈਂਟਰੀ ਲਗਭਗ 900 ਤੋਂ ਜ਼ਿਆਦਾ ਦਾ ਨਿਰਮਾਣ ਕੀਤਾ ਹੈ। ਉਹ ਪੁਣੇ ਸਥਿਤ ਭਾਰਤੀ ਫਿਲਮ ਐਂਡ ਟੈਲੀਵਿਜ਼ਨ ਸੰਸਥਾ ਦੇ ਵੀ ਮੁਖੀ ਰਹਿ ਚੁੱਕੇ ਹਨ। ਉਹਨਾਂ ਨੇ ਕਈ ਐਸੀ ਡਾਕੂਮੈਂਟਰੀ ਫਿਲਮ ਬਣਾਈਆਂ ਹਨ, ਜਿਨ੍ਹਾਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਪਸੰਦ ਕੀਤਾ ਗਿਆ।
ਉਹਨਾਂ ਨੇ 70 ਤੋਂ ਜ਼ਿਆਦਾ ਅਜਿਹੀਆਂ ਫਿਲਮਾਂ ਦਾ ਅਲੱਗ ਨਿਰਮਾਣ ਕੀਤਾ ਹੈ। ਉਹਨਾਂ ਨੇ ਆਪਣੀਆਂ ਜਿੰਨੀਆਂ ਫਿਲਮਾਂ ਦੇ ਵਿੱਚ ਵੱਖ-ਵੱਖ ਕਲਾਕਾਰਾਂ ਨੂੰ ਲਿਆ ਹੈ, ਉਹਨਾਂ ਨੂੰ ਕਾਫੀ ਪਸੰਦ ਕੀਤਾ ਗਿਆ ਅਤੇ ਉਹਨਾਂ ਦਾ ਕੈਰੀਅਰ ਵੀ ਟੌਪ ਤੇ ਪਹੁੰਚ ਗਿਆ, ਜਿਨ੍ਹਾਂ ਦੇ ਵਿੱਚ ਸ਼ਬਾਨਾ ਆਜ਼ਮੀ, ਅਨੰਤ ਨਾਗ ਅਤੇ ਹੋਰ ਬਹੁਤ ਸਾਰੇ ਕਲਾਕਾਰ ਹਨ। 1970 ਅਤੇ 1980 ਦੇ ਦਹਾਕੇ 'ਚ ਜੋ ਸ਼ੁਰੂਆਤ ਨਵੇਂ ਭਾਰਤੀ ਸਿਨੇਮਾ ਦੀ ਹੋਈ ਹੈ, ਇਸ ਦਾ ਸਿਹਰਾ ਸ਼ਾਮ ਬੈਨੇਗਲ ਨੂੰ ਜਾਂਦਾ ਹੈ, ਕਿਉਂਕਿ ਇਹਨਾਂ ਨੇ ਉਸ ਸਮੇਂ ਅਜਿਹੀਆਂ ਫਿਲਮਾਂ ਦਾ ਨਿਰਮਾਣ ਕੀਤਾ ਜਿਨ੍ਹਾਂ ਨੂੰ ਭਾਰਤ ਅਤੇ ਵਿਦੇਸ਼ ਦੇ ਵਿੱਚ ਕਾਫੀ ਪਸੰਦ ਕੀਤਾ ਗਿਆ। ਇਸ ਮੌਕੇ ਤੇ ਇਹਨਾਂ ਨੇ ਨਸੀਰੁਦੀਨ ਸ਼ਾਹ, ਓਮ ਪੁਰੀ, ਸਮਿਤਾ ਪਾਟਲ, ਸ਼ਬਾਨਾ ਆਜ਼ਮੀ, ਕੁਲਭੂਸ਼ਣ ਖਰਬੰਦਾ ਅਤੇ ਅਮਰੀਸ਼ ਪੁਰੀ ਆਦਿ ਕਲਾਕਾਰਾਂ ਨੂੰ ਅਜਿਹੀਆਂ ਫਿਲਮਾਂ ਦੇ ਵਿੱਚ ਲਿਆ ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। 1970 ਦੇ ਦਹਾਕੇ ਦੇ ਸ਼ੁਰੂਆਤ ਵਿੱਚ ਉਹਨਾਂ ਨੇ ਯੂਨੀਸੈਫ ਦੁਆਰਾ ਸੈਟੇਲਾਈਟ ਟੈਲੀਵਿਜ਼ਨ ਐਕਸਪੈਰੀਮੈਂਟ ਦੇ ਲਈ 24 ਫਿਲਮਾਂ ਬਣਾਈਆਂ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਇਹ ਬੱਚਿਆਂ ਦੇ ਆਧਾਰਿਤ ਸਨ। ਇਸ ਮੌਕੇ ਤੇ ਇਹਨਾਂ ਨੂੰ ਕਈ ਲੋਕ ਕਲਾਕਾਰਾਂ ਨੂੰ ਮਿਲਣ ਦਾ ਮੌਕਾ ਵੀ ਮਿਲਿਆ। ਫਿਰ ਇਹਨਾਂ ਨੇ 1975 ਦੇ ਵਿੱਚ ਕਲਾਸਿਕ ਲੋਕ ਕਥਾ ਚਰਨਦਾਸ ਚੋਰ ਦੇ ਨਾਂ ਤੇ ਆਪਣੀ ਇੱਕ ਫਿਲਮ ਬਣਾਈ, ਜੋ ਕਾਫੀ ਲੰਬੀ ਸੀ। ਇਸ ਫਿਲਮ ਦੇ ਵਿੱਚ ਇਹਨਾਂ ਬੱਚਿਆਂ ਨੂੰ ਇਸਤੇਮਾਲ ਕੀਤਾ ਗਿਆ। ਉਹਨਾਂ ਨੇ ਇਸ ਨੂੰ Children Film Society of India ਦੇ ਲਈ ਬਣਾਇਆ। ਇਸ ਨੂੰ ਕਾਫੀ ਪਸੰਦ ਕੀਤਾ ਗਿਆ ਅਤੇ ਵਿਦੇਸ਼ਾਂ ਦੇ ਵਿੱਚ ਵੀ ਇਸ ਫਿਲਮ ਦੀ ਸਮੀਖਿਆ ਕੀਤੀ ਗਈ ਅਤੇ ਕਾਫੀ ਭਰਵਾਂ ਹੁੰਗਾਰਾ ਮਿਲਿਆ ਹੈ। ਸ਼ਾਮ ਬੈਨੇਗਲ ਨੇ ਸਟਾਰ ਸ਼ਸ਼ੀ ਕਪੂਰ ਦੇ ਨਾਲ ਜਨੂਨ ਅਤੇ ਕਲਯੁਗ ਫਿਲਮਾਂ ਬਣਾਈਆਂ। ਫਿਰ ਇਹਨਾਂ ਨੇ ਫਿਲਮ ਮੰਡੀ ਦੇ ਵਿੱਚ ਰਾਜਨੀਤੀ ਨੂੰ ਅਜਿਹੇ ਢੰਗ ਨਾਲ ਪੇਸ਼ ਕੀਤਾ ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਹਨਾਂ ਫਿਲਮਾਂ ਦੇ ਵਿੱਚ ਸ਼ਬਾਨਾ ਆਜ਼ਮੀ, ਸਮਿਤਾ ਪਾਟਲ ਨੇ ਐਕਟਿੰਗ ਕੀਤੀ। ਫਿਰ ਉਹਨਾਂ ਨੇ 1960 ਦੇ ਦਹਾਕੇ ਦੀ ਸ਼ੁਰੂਆਤ ਵਿੱਚ ਗੋਆ ਵਿੱਚ ਪੁਰਤਗਾਲੀਆਂ ਦੇ ਅੰਤਮ ਦਿਨਾਂ ਦੇ ਆਧਾਰਿਤ ਆਪਣੀ ਕਹਾਣੀ ਤੇ ਕੰਮ ਕਰਦੇ ਹੋਏ ਤ੍ਰਿਕਾਲ ਫਿਲਮ 1985 ਵਿੱਚ ਬਣਾਈ। ਉਹਨਾਂ ਨੇ ਸੱਤਿਆਜੀਤ ਰੇ ਦੇ ਨਾਲ ਮਿਲ ਕੇ ਕਈ ਫਿਲਮਾਂ ਦਾ ਨਿਰਮਾਣ ਵੀ ਕੀਤਾ। ਉਹ ਕਈ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਫਿਲਮ ਉਤਸਵ ਦੇ ਵਿੱਚ ਜਿਊਰੀ ਦੇ ਮੈਂਬਰ ਵੀ ਰਹੇ ਹਨ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਹਨ, ਜਿਨ੍ਹਾਂ ਨੂੰ ਬਹੁਤ ਪਸੰਦ ਕੀਤਾ ਗਿਆ। ਫਿਰ ਉਹਨਾਂ ਨੇ ਸ਼੍ਰੇਯਸ ਤਲਪੜੇ, ਅਮਰਤਾ ਰਾਓ ਦੇ ਨਾਲ welcome to Sajjanpur ਨੂੰ ਬਣਾਇਆ, ਜਿਸ ਨੂੰ ਬਹੁਤ ਪਸੰਦ ਕੀਤਾ ਗਿਆ। ਫਿਰ ਉਹਨਾਂ ਨੇ 2010 ਵਿੱਚ ਰਾਜਨੀਤਿਕ ਵਿਅੰਗ ਤੇ ਫਿਲਮ ਵੈਲ ਡਨ ਅੱਬਾ ਬਣਾਈ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਫਿਰ ਉਹਨਾਂ ਨੇ ਸੰਵਿਧਾਨ ਦੇ ਬਾਰੇ ਅਜਿਹੀ ਡਾਕੂਮੈਂਟਰੀ ਪੇਸ਼ ਕੀਤੀ ਜਿਸ ਨੂੰ 10 ਭਾਗਾਂ ਦੇ ਵਿੱਚ ਦਿਖਾਇਆ ਗਿਆ ਹੈ। ਇਸ ਡਾਕੂਮੈਂਟਰੀ ਨੂੰ 2 ਮਾਰਚ 2014 ਨੂੰ ਰਾਜ ਸਭਾ ਟੀਵੀ ਤੇ ਪ੍ਰਸਾਰਿਤ ਕੀਤਾ ਗਿਆ। ਬੰਗਲਾਦੇਸ਼ ਸਰਕਾਰ ਨੇ ਸ਼ੇਖ ਮੁਜੀਬੁਰ ਰਹਿਮਾਨ ਦੀ ਬਾਇਓਪਿਕ ਤੇ ਇੱਕ ਫਿਲਮ ਵੀ ਬਣਾਈ। ਸ਼ਾਮ ਬੈਨੇਗਲ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਬਹੁਤ ਵਧੀਆ ਬਣਾਈਆਂ ਹਨ, ਜਿਨ੍ਹਾਂ ਨੂੰ ਭਰਪੂਰ ਹੁੰਗਾਰਾ ਮਿਲਿਆ ਹੈ।
ਸ਼ਿਆਮ ਬੈਨੇਗਲ ਦਾ 23 ਦਸੰਬਰ 2024 ਨੂੰ 90 ਸਾਲ ਦੀ ਉਮਰ ਵਿੱਚ ਕਿਡਨੀ ਦੀ ਬਿਮਾਰੀ ਨਾਲ ਵਾਕਹਾਰਟ ਹਸਪਤਾਲ ਮੁੰਬਈ ਸੈਂਟਰਲ ਵਿੱਚ ਦੇਹਾਂਤ ਹੋ ਗਿਆ। ਰਹਿੰਦੀ ਦੁਨੀਆ ਤੱਕ ਸ਼ਿਆਮ ਬੈਨੇਗਲ ਦਾ ਨਾਮ ਰਹੇਗਾ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਫਰਹਾਨ ਅਖਤਰ ਦੇ ਨਿਰਦੇਸ਼ਨ 'ਚ ਬਣ ਰਹੀ ਫਿਲਮ ਡੌਨ 3 ਦੀ ਕਾਸਟਿੰਗ ਵਿੱਚ ਲਗਾਤਾਰ ਦਿੱਕਤਾਂ ਆ ਰਹੀਆਂ ਹਨ। ਕੁਝ ਸਮਾਂ ਪਹਿਲਾਂ ਹੀ ਕਿਆਰਾ ਅਡਵਾਨੀ ਨੇ ਪ੍ਰੈਗਨੈਂਸੀ ਦੇ ਚੱਲਦਿਆਂ ਲੀਡ ਰੋਲ ਛੱਡ ਦਿੱਤਾ ਸੀ। ਉੱਥੇ ਹੀ ਹੁਣ ਫਿਲਮ 'ਚ ਨੈਗੇਟਿਵ ਰੋਲ ਦੇ ਲਈ ਸਾਈਨ ਕੀਤੇ ਜਾ ਚੁੱਕੇ ਐਕਟਰ ਵਿਕਰਾਂਤ ਮੈਸੀ ਨੇ ਵੀ ਫਿਲਮ ਤੋਂ ਹਟਣ ਦਾ ਫੈਸਲਾ ਕੀਤਾ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਵਿਕਰਾਂਤ ਨੂੰ ਡੌਨ 3 ਦੇ ਵਿੱਚ ਜੋ ਉਸ ਦਾ ਕਿਰਦਾਰ ਉਸ ਨੂੰ ਦੱਸਿਆ ਗਿਆ ਹੈ, ਉਹ ਉਸ ਨੂੰ ਪਸੰਦ ਨਹੀਂ ਕੀਤਾ, ਜਿਸ ਕਰਕੇ ਉਸ ਨੇ ਇਸ ਫਿਲਮ ਤੋਂ ਹਟਣ ਦਾ ਫੈਸਲਾ ਕੀਤਾ ਹੈ। ਇਸ ਫਿਲਮ ਦੇ ਵਿੱਚ ਉਸ ਦਾ ਕਿਰਦਾਰ ਨੈਗੇਟਿਵ ਸੀ, ਜੋ ਵੱਖ-ਵੱਖ ਗੱਲਾਂ ਕਰਕੇ ਲੋਕਾਂ ਨੂੰ ਭਰਮਾਉਂਦਾ ਸੀ ਅਤੇ ਘੁਟਾਲਾ ਕਰਦਾ ਸੀ ਅਤੇ ਫਿਲਮ ਦੇ ਲੀਡ ਐਕਟਰ ਰਣਵੀਰ ਸਿੰਘ ਦੇ ਨਾਲ ਉਸ ਦੇ ਕਈ ਐਕਸ਼ਨ ਸੀਨ ਸਨ। ਹੁਣ ਫਰਹਾਨ ਅਖਤਰ ਨੂੰ ਇਸ ਕਰੈਕਟਰ ਦੇ ਲਈ ਕਿਸੇ ਦੂਸਰੇ ਕਲਾਕਾਰ ਨੂੰ ਲੈਣਾ ਪਵੇਗਾ। ਫਿਲਮ ਮੇਕਰ ਇਸ ਐਕਟਰ ਦੀ ਤਲਾਸ਼ ਵਿੱਚ ਜੁਟ ਗਏ ਹਨ। ਸੂਤਰਾਂ ਦਾ ਕਹਿਣਾ ਹੈ ਕਿ ਫਿਲਮ ਮੇਕਰ ਵਿਜੇ ਦੇਵਰਕੋਂਡਾ ਅਤੇ ਅਦਿੱਤਿਆ ਰਾਏ ਕਪੂਰ ਦੇ ਨਾਲ ਇਸ ਰੋਲ ਦੀ ਚਰਚਾ ਕਰ ਚੁੱਕੇ ਹਨ। ਹਾਲਾਂਕਿ ਦੋਵਾਂ ਵੱਲੋਂ ਹਾਲੇ ਤੱਕ ਕੋਈ ਵੀ ਜਵਾਬ ਨਹੀਂ ਆਇਆ। ਕਿਆਰਾ ਅਡਵਾਨੀ ਦੀ ਜਗ੍ਹਾ ਤੇ ਇਹਨਾਂ ਨੇ ਕਿਰਤੀ ਸੈਨਨ ਨੂੰ ਸਾਈਨ ਕੀਤਾ ਹੈ। ਫਰਹਾਨ ਅਖਤਰ ਦੇ ਨਿਰਦੇਸ਼ਨ 'ਚ ਬਣ ਰਹੀ ਇਸ ਫਿਲਮ ਦੀ ਸ਼ੂਟਿੰਗ ਜਨਵਰੀ 2026 ਵਿੱਚ ਸ਼ੁਰੂ ਹੋਣ ਵਾਲੀ ਹੈ। ਪਹਿਲਾਂ ਮੇਕਰਜ਼ 2025 ਵਿੱਚ ਫਿਲਮ ਦੀ ਸ਼ੂਟਿੰਗ ਸ਼ੁਰੂ ਕਰਨਾ ਚਾਹੁੰਦੇ ਸੀ। ਇਸ ਮੌਕੇ ਤੇ ਫਰਹਾਨ ਅਖਤਰ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਦੀ ਸਟਾਰ ਕਾਸਟ ਦੇ ਵਿੱਚ ਥੋੜ੍ਹਾ ਸਮਾਂ ਲੱਗ ਰਿਹਾ ਹੈ। ਜਿਵੇਂ ਹੀ ਸਟਾਰ ਕਾਸਟ ਪੂਰੀ ਹੁੰਦੀ ਹੈ ਤਾਂ ਇਸ ਫਿਲਮ ਦੀ ਸ਼ੂਟਿੰਗ ਲਗਾਤਾਰ ਕੀਤੀ ਜਾਵੇਗੀ। 1958 ਵਿੱਚ ਬਣੀ ਫਿਲਮ ਕਾਗਜ਼ ਕੇ ਫੂਲ ਕਾਫੀ ਵਧੀਆ ਰਹੀ ਸੀ। ਇਸ ਫਿਲਮ ਦੇ ਵਿੱਚ ਗੁਰੂ ਦੱਤ ਅਤੇ ਵਹੀਦਾ ਰਹਿਮਾਨ ਨੇ ਲੀਡ ਰੋਲ ਪਲੇ ਕੀਤਾ ਸੀ। ਫਿਲਮ ਦਾ ਨਿਰਮਾਣ ਅਤੇ ਨਿਰਦੇਸ਼ਨ ਗੁਰੂ ਦੱਤ ਨੇ ਹੀ ਕੀਤਾ ਸੀ। ਪਹਿਲਾਂ ਇਸ ਫਿਲਮ ਦੇ ਵਿੱਚ ਗੁਰੂ ਦੱਤ ਅਸ਼ੋਕ ਕੁਮਾਰ ਨੂੰ ਲੈਣਾ ਚਾਹੁੰਦੇ ਸੀ। ਫਿਲਮ ਬਾਜੀ ਦੇ ਸਮੇਂ ਹੀ ਗੁਰੂ ਦੱਤ ਦੀ ਇੱਛਾ ਸੀ ਕਿ ਉਹ ਅਸ਼ੋਕ ਕੁਮਾਰ ਨੂੰ ਡਾਇਰੈਕਟ ਕਰਨ, ਲੇਕਿਨ ਕਈ ਸਮੱਸਿਆਵਾਂ ਕਾਰਨ ਅਸ਼ੋਕ ਕੁਮਾਰ ਨੂੰ ਸਾਈਨ ਨਹੀਂ ਕਰ ਪਾਏ। ਗੁਰੂ ਦੱਤ ਨੇ ਫਿਰ ਚੇਤਨ ਆਨੰਦ ਨਾਲ ਸੰਪਰਕ ਕੀਤਾ। ਉਹਨਾਂ ਨੇ ਇੰਨੇ ਪੈਸੇ ਮੰਗ ਲਏ ਕਿ ਗੁਰੂ ਦੱਤ ਨੂੰ ਫਿਰ ਤੋਂ ਖੁਦ ਹੀ ਮੇਕਅਪ ਕਰਵਾ ਕੇ ਫਿਲਮ ਕਰਨੀ ਪਈ ਸੀ। ਕਿਹਾ ਜਾਂਦਾ ਹੈ ਕਿ ਫਿਲਮ ਦੇ ਨਿਰਦੇਸ਼ਕ ਗੁਰੂ ਦੱਤ ਨੇ ਆਪਣੀ ਜ਼ਿੰਦਗੀ ਦੇ ਕੁਝ ਜ਼ਖਮ ਇਸ ਫਿਲਮ ਵਿੱਚ ਪਰੋਏ ਸਨ। ਇਸ ਫਿਲਮ ਨੂੰ ਦਰਸ਼ਕਾਂ ਨੇ ਨਕਾਰ ਦਿੱਤਾ। ਇਸ ਫਿਲਮ ਵਿੱਚ ਗੁਰੂ ਦੱਤ ਨੇ ਨਾਇਕ ਦੀ ਪੀੜ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਗੱਲ ਦਰਸ਼ਕਾਂ ਦੇ ਗਲੇ ਨਹੀਂ ਉਤਰੀ। ਫਿਲਮ ਫਲਾਪ ਹੋਣ ਦੇ ਬਾਅਦ ਗੁਰੂ ਦੱਤ ਪੂਰੀ ਤਰ੍ਹਾਂ ਖਤਮ ਹੋ ਗਏ, ਕਿਉਂਕਿ ਭਾਰੀ ਨੁਕਸਾਨ ਹੋ ਗਿਆ ਸੀ। ਉਹਨਾਂ ਦਾ ਸਟੂਡੀਓ ਵੀ ਵਿਕਣ ਦੀ ਕਗਾਰ ਤੇ ਆ ਗਿਆ ਸੀ। ਗੁਰੂ ਦੱਤ ਇੰਨੇ ਟੁੱਟ ਗਏ ਕਿ ਉਹਨਾਂ ਨੇ ਇਸ ਦੇ ਬਾਅਦ ਕੋਈ ਫਿਲਮ ਨਹੀਂ ਬਣਾਈ।
ਪਿਆਸਾ ਦੇ ਬਾਅਦ ਵਹੀਦਾ ਦੀ ਦੂਸਰੀ ਫਿਲਮ ਕਾਗਜ਼ ਕੇ ਫੂਲ ਰਿਲੀਜ਼ ਹੋਈ ਸੀ। ਇਸ ਦੀ ਕਹਾਣੀ ਡਾਇਰੈਕਟਰ ਅਤੇ ਉਸ ਦੇ ਸੁਪਰਸਟਾਰ ਹੀਰੋਇਨ ਦੇ ਇਰਦ-ਗਿਰਦ ਘੁੰਮਦੀ ਹੈ। ਫਿਲਮ ਦੇ ਵਿੱਚ ਵਹੀਦਾ ਨੇ ਨਿਊ ਕਮਰ ਐਕਟਰਸ ਦਾ ਰੋਲ ਕੀਤਾ ਸੀ। ਗੁਰੂ ਦੱਤ ਨੇ ਆਪਣੀ ਬਾਇਓਗ੍ਰਾਫੀ ਵਿੱਚ ਇਹ ਸਭ ਜ਼ਿਕਰ ਕੀਤਾ ਹੈ। ਸ਼ੇਖਰ ਕਮੁੱਲਾ ਦੇ ਨਿਰਦੇਸ਼ਨ ਵਿੱਚ ਬਣੀ ਕੁਬੇਰ 20 ਜੂਨ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਸੀ। ਫਿਲਮ ਆਪਣੀ ਕਹਾਣੀ ਅਤੇ ਸਟਾਰਸ ਦੇ ਸ਼ਾਨਦਾਰ ਅਭਿਨੈ ਕਰਕੇ ਦਰਸ਼ਕਾਂ ਦਾ ਦਿਲ ਜਿੱਤ ਚੁੱਕੀ ਹੈ। ਇਸ ਫਿਲਮ ਦੇ ਵਿੱਚ ਧਨੁਸ਼, ਨਾਗਾਰਜੁਨ ਤੇ ਰਸ਼ਮਿਕਾ ਮੰਦਾਨਾ ਨੇ ਲੀਡ ਰੋਲ ਨਿਭਾਏ ਹਨ। ਹੁਣ ਫਿਲਮ ਕੁਬੇਰ OTT ਤੇ ਸਟ੍ਰੀਮਿੰਗ ਲਈ ਤਿਆਰ ਹੈ। ਇਸ ਫਿਲਮ ਨੂੰ 18 ਜੁਲਾਈ ਨੂੰ OTT ਤੇ ਸਟ੍ਰੀਮ ਕੀਤਾ ਗਿਆ। ਇਹ ਫਿਲਮ ਤੇਲਗੂ, ਤਾਮਿਲ, ਕੰਨੜ, ਮਲਿਆਲਮ ਅਤੇ ਹਿੰਦੀ ਵਿੱਚ ਹੈ, ਤਾਂ ਕਿ ਇਸ ਫਿਲਮ ਨੂੰ ਪੂਰੇ ਭਾਰਤ ਦੇ ਦਰਸ਼ਕ ਅਤੇ ਵਿਦੇਸ਼ ਵਿੱਚ ਵੀ ਦੇਖ ਸਕਣ। ਇਹ ਜਾਣਕਾਰੀ ਫਿਲਮ ਮੇਕਰਜ਼ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੀ ਹੈ। ਫਿਲਮ ਵਿੱਚ ਸਯਾਜੀ ਸ਼ਿੰਦੇ, ਜਿਮ ਸਰਭ, ਸੁਨੈਨਾ, ਦਲੀਪ ਤਾਹਿਲ, ਹਰੀਸ਼ ਪੈਰਾਡੀ ਅਤੇ ਸ਼ਰਾਵਣੀ ਵੀ ਸ਼ਾਮਲ ਹਨ। ਸੁਨੀਲ ਨਾਰੰਗ ਅਤੇ ਪੁਸ਼ਕਰ ਰਾਮਮੋਹਨ ਦੁਆਰਾ ਨਿਰਮਿਤ ਇਸ ਫਿਲਮ ਦਾ ਸੰਗੀਤ ਦੇਵੀ ਸ਼੍ਰੀ ਪ੍ਰਸਾਦ ਨੇ ਦਿੱਤਾ ਹੈ। 150 ਕਰੋੜ ਦੀ ਲਾਗਤ ਨਾਲ ਇਹ ਬਣੀ ਫਿਲਮ ਦੁਨੀਆ ਭਰ ਵਿੱਚ 133 ਕਰੋੜ ਤੋਂ ਵੱਧ ਦਾ ਕਾਰੋਬਾਰ ਕਰ ਚੁੱਕੀ ਹੈ। ਇਸ ਫਿਲਮ ਦੇ ਇਲਾਵਾ ਧਨੁਸ਼ ਤੇਰੇ ਇਸ਼ਕ ਮੇਂ ਦੀ ਸ਼ੂਟਿੰਗ ਵਿੱਚ ਬਿਜ਼ੀ ਹੈ। ਇਸ ਫਿਲਮ ਵਿੱਚ ਉਸ ਦੇ ਨਾਲ ਕ੍ਰਿਤੀ ਸੈਨਨ ਮੁੱਖ ਰੋਲ ਨਿਭਾ ਰਹੀ ਹੈ। ਫਿਲਮ ਵਿੱਚ ਧਨੁਸ਼ ਜਿੱਥੇ ਸ਼ੰਕਰ ਦੇ ਕਿਰਦਾਰ ਵਿੱਚ ਨਜ਼ਰ ਆਵੇਗਾ, ਉੱਥੇ ਕਿਰਤੀ ਸੈਨਨ ਵੀ ਮੁਕਤੀ ਦੀ ਭੂਮਿਕਾ ਵਿੱਚ ਦਿਖਾਈ ਦੇਵੇਗੀ। ਆਨੰਦ ਐਲ ਰਾਏ ਦੇ ਨਿਰਦੇਸ਼ਨ 'ਚ ਤੇਰੇ ਇਸ਼ਕ ਮੇਂ ਦੇ ਰਾਂਝਣਾ ਦਾ ਸੀਕੁਅਲ ਦੱਸੇ ਜਾਣ ਤੇ ਮੇਕਰਜ਼ ਇਹ ਗੱਲ ਕਹਿ ਚੁੱਕੇ ਹਨ ਕਿ ਫਿਲਮ ਦੀ ਕਹਾਣੀ ਪੂਰੀ ਤਰ੍ਹਾਂ ਅਲੱਗ ਹੈ। ਇਸ ਫਿਲਮ ਦਾ ਸੰਗੀਤ ਏ.ਆਰ. ਰਹਿਮਾਨ ਦਾ ਹੈ ਅਤੇ ਗੀਤ ਇਰਸ਼ਾਦ ਕਾਮਲ ਨੇ ਲਿਖੇ ਹਨ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ। ਉਹਨਾਂ ਦਾ ਕਹਿਣਾ ਹੈ ਕਿ ਕੁਬੇਰ ਨੂੰ ਬਹੁਤ ਵਧੀਆ ਪਿਆਰਾ ਹੁੰਗਾਰਾ ਮਿਲ ਰਿਹਾ ਹੈ। ਪੈਨ ਇੰਡੀਆ ਸਟਾਰ ਅੱਲੂ ਅਰਜੁਨ ਨੇ ਕਈ ਹਿੱਟ ਫਿਲਮਾਂ ਦਿੱਤੀਆਂ ਹਨ, ਲੇਕਿਨ ਜੋ ਪੁਸ਼ਪਾ ਫਿਲਮ ਨੇ ਸਫਲਤਾ ਦੇ ਝੰਡੇ ਗੱਡੇ ਹਨ, ਉਹ ਕਿਸੇ ਵੀ ਕਲਾਕਾਰ ਦੇ ਹਿੱਸੇ ਅਜਿਹੀ ਸਫਲਤਾ ਨਹੀਂ ਆਈ। ਬੇਸ਼ੱਕ ਦੂਸਰੇ ਕਲਾਕਾਰਾਂ ਦੀਆਂ ਬਹੁਤ ਸਾਰੀਆਂ ਹਿੱਟ ਫਿਲਮਾਂ ਹਨ, ਲੇਕਿਨ ਇਸ ਪੁਸ਼ਪਾ ਫਿਲਮ ਨੇ ਅੱਲੂ ਅਰਜੁਨ ਨੂੰ ਹੋਰ ਵੀ ਸੁਪਰਸਟਾਰ ਬਣਾ ਦਿੱਤਾ। ਰਿਪੋਰਟਾਂ ਦਾ ਕਹਿਣਾ ਹੈ ਕਿ ਐਟਲੀ ਦੀ ਫਿਲਮ ਵਿੱਚ ਅੱਲੂ ਅਰਜੁਨ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਚਾਰ ਵੱਖ-ਵੱਖ ਕਿਰਦਾਰ ਨਿਭਾਏਗਾ। ਇਸ ਫਿਲਮ ਦੇ ਵਿੱਚ ਅੱਲੂ ਅਰਜੁਨ ਪਰਦੇ ਤੇ ਦਾਦਾ, ਪਿਤਾ ਅਤੇ ਦੋ ਬੇਟਿਆਂ ਦਾ ਕਿਰਦਾਰ ਨਿਭਾਉਣ ਜਾ ਰਿਹਾ ਹੈ। ਇਹ ਉਸਦੇ ਕੈਰੀਅਰ ਦੀ ਅਜਿਹੀ ਪਹਿਲੀ ਫਿਲਮ ਹੋਵੇਗੀ ਜਿਸ ਵਿੱਚ ਇੰਨੀਆਂ ਸਾਰੀਆਂ ਉਹ ਭੂਮਿਕਾ ਵਿੱਚ ਦਿਖਾਈ ਦੇਵੇਗਾ।
ਐਟਲੀ ਨੇ ਪਹਿਲਾਂ ਸੋਚਿਆ ਸੀ ਕਿ ਸ਼ਾਇਦ ਦੋ ਕਿਰਦਾਰ ਅੱਲੂ ਨਿਭਾਏਗਾ, ਲੇਕਿਨ ਅੱਲੂ ਅਰਜੁਨ ਦੇ ਕਹਿਣ ਤੇ ਉਸਨੇ ਦੂਸਰੇ ਦੋ ਕਿਰਦਾਰ ਵੀ ਨਿਭਾਉਣ ਦਾ ਵਾਅਦਾ ਕੀਤਾ ਹੈ ਕਿ ਉਹ ਚਾਰੋਂ ਕਿਰਦਾਰ ਹੀ ਖੁਦ ਨਿਭਾਏਗਾ। ਇਹ ਪਹਿਲਾ ਮੌਕਾ ਹੋਵੇਗਾ ਜਦੋਂ ਫਿਲਮ ਵਿੱਚ ਅੱਲੂ ਅਰਜੁਨ ਦੇ ਨਾਲ ਦੀਪਿਕਾ ਪਾਦੂਕੋਨ ਨਜ਼ਰ ਆਵੇਗੀ ਅਤੇ ਉੱਥੇ ਰਸ਼ਮਿਕਾ ਮੰਦਾਨਾ ਵੀ ਫਿਲਮ ਨਾਲ ਜੁੜ ਗਈ ਹੈ, ਕਿਉਂਕਿ ਪੁਸ਼ਪਾ ਦੇ ਵਿੱਚ ਰਸ਼ਮਿਕਾ ਹੀ ਅੱਲੂ ਦੇ ਨਾਲ ਆ ਚੁੱਕੀ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਹਨਾਂ ਦੋਵਾਂ ਦੀ ਕੈਮਿਸਟਰੀ ਲੋਕਾਂ ਨੂੰ ਬਹੁਤ ਪਸੰਦ ਆਈ। ਇਸ ਫਿਲਮ ਦੇ ਵਿੱਚ ਮ੍ਰਿਣਾਲ ਠਾਕੁਰ ਦੇ ਵੀ ਹੋਣ ਦੀ ਚਰਚਾ ਹੈ। ਹਾਲਾਂਕਿ ਦੀਪਿਕਾ ਅਤੇ ਰਸ਼ਮਿਕਾ ਦੇ ਇਲਾਵਾ ਕਿਸੇ ਹੋਰ ਵੀ ਕਿਰਦਾਰ ਤੇ ਮੋਹਰ ਨਹੀਂ ਲੱਗੀ। ਜਨਤਾ ਨੂੰ ਇਸ ਫਿਲਮ ਦੇ ਵਿੱਚ ਤਕੜਾ ਐਕਸ਼ਨ ਅਤੇ ਹੋਰ ਬਹੁਤ ਸਾਰਾ ਡਰਾਮਾ ਦੇਖਣ ਨੂੰ ਮਿਲੇਗਾ। ਸੂਤਰਾਂ ਦਾ ਕਹਿਣਾ ਹੈ ਕਿ ਅੱਲੂ ਅਰਜੁਨ ਨੇ ਫਿਲਮ ਮੇਕਰਾਂ ਤੋਂ ਇਸ ਫਿਲਮ ਦੇ ਲਈ ਆਪਣੀ ਫੀਸ 175 ਕਰੋੜ ਵਸੂਲੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਮੁਨਾਫੇ ਵਿੱਚੋਂ 15% ਦੀ ਹਿੱਸੇਦਾਰੀ ਵੀ ਮੰਗੀ ਹੈ, ਕਿਉਂਕਿ ਅੱਜ ਦਾ ਇਹ ਨਵਾਂ ਟ੍ਰੈਂਡ ਹੈ ਕਿ ਫਿਲਮ ਦੇ ਟੌਪ ਕਲਾਕਾਰਾਂ ਨੂੰ ਜਿੱਥੇ ਇੰਨੀ ਵੱਡੀ ਫੀਸ ਦਿੱਤੀ ਜਾਂਦੀ ਹੈ, ਉਸ ਦੇ ਨਾਲ ਹੀ ਉਹ ਅੱਜ ਕੱਲ੍ਹ ਹਿੱਟ ਫਿਲਮਾਂ ਦੇ ਵਿੱਚੋਂ ਆਪਣਾ ਹਿੱਸਾ ਲੈ ਰਹੇ ਹਨ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਜਦ ਉਹਨਾਂ ਨੂੰ ਪ੍ਰੋਫਿਟ ਹੁੰਦਾ ਹੈ, ਫਿਰ ਹਿੱਸਾ ਦੇਣ ਦੇ ਵਿੱਚ ਕੋਈ ਬੁਰਾਈ ਨਹੀਂ। ਰਣਵੀਰ ਕਪੂਰ ਇਨ੍ਹੀਂ ਦਿਨੀਂ ਆਪਣੀ ਆਉਣ ਵਾਲੀ ਫਿਲਮ ਰਮਾਇਣ ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਹੈ, ਜਿਸ ਦਾ ਨਿਰਦੇਸ਼ਨ ਨਿਤੇਸ਼ ਤਿਵਾੜੀ ਕਰ ਰਿਹਾ ਹੈ। ਇਸ ਫਿਲਮ ਦੇ ਵਿੱਚ ਰਣਵੀਰ ਭਗਵਾਨ ਰਾਮ ਦੀ ਭੂਮਿਕਾ ਵਿੱਚ ਹੈ, ਜਦੋਂ ਕਿ ਸੁਪਰਸਟਾਰ ਯਸ਼ ਨੂੰ ਰਾਵਣ ਦੇ ਕਿਰਦਾਰ ਦੇ ਲਈ ਚੁਣਿਆ ਗਿਆ ਹੈ। ਰਣਵੀਰ ਅਤੇ ਯਸ਼ ਦੀ ਪਹਿਲੀ ਝਲਕ ਸਾਹਮਣੇ ਆਉਣ ਦੇ ਬਾਅਦ ਫਿਲਮ ਦੇ ਬਜਟ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਹਨ। ਹੁਣ ਰਮਾਇਣ ਦੀ ਲਾਗਤ ਦਾ ਖੁਲਾਸਾ ਹੋ ਗਿਆ ਹੈ। ਰਮਾਇਣ ਇੱਕ ਨਹੀਂ ਬਲਕਿ ਦੋ ਪਾਰਟ ਵਿੱਚ ਰਿਲੀਜ਼ ਹੋਵੇਗੀ। ਪਹਿਲਾਂ ਖਬਰਾਂ ਆ ਰਹੀਆਂ ਸਨ ਕਿ ਰਮਾਇਣ ਪਾਰਟ 1 ਦਾ ਬਜਟ 835 ਕਰੋੜ ਹੋਵੇਗਾ। ਫਿਰ ਕਿਹਾ ਗਿਆ ਕਿ ਦੋਵੇਂ ਪਾਰਟ ਨੂੰ ਬਣਾਉਣ ਦੇ ਲਈ 1600 ਕਰੋੜ ਲੱਗਣਗੇ। ਹਾਲਾਂਕਿ ਹੁਣ ਸਾਫ਼ ਹੋ ਗਿਆ ਹੈ ਕਿ ਰਣਵੀਰ ਦੀ ਇਸ ਫਿਲਮ ਦੇ ਦੋਵੇਂ ਪਾਰਟ 4000 ਕਰੋੜ ਤੋਂ ਵੱਧ ਦੇ ਬਜਟ ਵਿੱਚ ਬਣ ਰਹੇ ਹਨ। ਇਸ ਦੇ ਨਾਲ ਹੀ ਇਹ ਭਾਰਤ ਦੀ ਸਭ ਤੋਂ ਮਹਿੰਗੀ ਫਿਲਮ ਬਣ ਜਾਵੇਗੀ। ਰਮਾਇਣ ਨੇ ਹੁਣ ਤੱਕ ਵੱਡੀ ਬਜਟ ਵਾਲੀਆਂ ਫਿਲਮਾਂ ਆਦਿ ਪੁਰਸ਼ 700 ਕਰੋੜ, ਕਲਕੀ 2898 AD 600 crore, RRR 550 crore ਅਤੇ 2.0 575 ਕਰੋੜ ਨੂੰ ਪਿੱਛੇ ਛੱਡ ਦਿੱਤਾ ਹੈ। ਫਿਲਮ ਦਾ ਪਹਿਲਾ ਭਾਗ ਦੀਵਾਲੀ 2026 ਵਿੱਚ ਰਿਲੀਜ਼ ਹੋਵੇਗਾ, ਜਦੋਂ ਕਿ ਦੂਜਾ ਭਾਗ ਠੀਕ ਇੱਕ ਸਾਲ ਬਾਅਦ ਦੀਵਾਲੀ 2027 ਦੇ ਵਿੱਚ ਦਰਸ਼ਕਾਂ ਦੇ ਸਾਹਮਣੇ ਆਵੇਗਾ। ਇਸ ਫਿਲਮ ਦੇ ਵਿੱਚ ਸਾਈ ਪੱਲਵੀ ਮਾਤਾ ਸੀਤਾ ਦਾ ਕਿਰਦਾਰ ਨਿਭਾ ਰਹੀ ਹੈ। ਰਵੀ ਦੁਬੇ ਲਕਸ਼ਮਣ ਬਣੇ ਹਨ, ਉੱਥੇ ਹੀ ਸੰਨੀ ਦਿਓਲ ਹਨੂਮਾਨ ਦੀ ਭੂਮਿਕਾ ਵਿੱਚ ਦਿਖਾਈ ਦੇਣਗੇ।
ਫਿਲਮ ਮੇਕਰਾਂ ਦਾ ਕਹਿਣਾ ਹੈ ਕਿ 4000 ਕਰੋੜ 'ਚ ਬਣਨ ਵਾਲੀ ਇਹ ਭਾਰਤ ਦੀ ਪਹਿਲੀ ਫਿਲਮ ਹੈ, ਜਿਸ ਦੇ ਦੋਵਾਂ ਭਾਗਾਂ ਤੇ 4000 ਕਰੋੜ ਖਰਚੇ ਜਾ ਰਹੇ ਹਨ। ਪੂਜਾ ਹੇਗੜੇ ਦੀ ਫਿਲਮ ਕੁਲੀ ਦਾ ਦੂਜਾ ਗਾਣਾ ਮੋਨਿਕਾ ਰਿਲੀਜ਼ ਹੋ ਗਿਆ ਹੈ। ਇਸ ਗਾਣੇ ਵਿੱਚ ਪੂਜਾ ਰੈਟਰੋ ਅਵਤਾਰ ਦੇ ਵਿੱਚ ਨਜ਼ਰ ਆਈ ਹੈ। ਮੇਕਰਜ਼ ਨੇ ਇਸ ਗਾਣੇ ਦਾ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸ਼ੇਅਰ ਕੀਤਾ ਹੈ ਅਤੇ ਕੈਪਸ਼ਨ ਵਿੱਚ ਲਿਖਿਆ ਹੈ ਕਿ ਇਹ ਗੀਤ ਬਹੁਤ ਵਧੀਆ ਹੈ, ਇਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਗੀਤ ਦਾ ਮਿਊਜ਼ਿਕ ਅਨਿਰੁੱਧ ਨੇ ਤਿਆਰ ਕੀਤਾ ਹੈ। ਸੈਂਡੀ ਮਾਸਟਰ ਨੇ ਇਸ ਗੀਤ ਨੂੰ ਤਿਆਰ ਕੀਤਾ ਹੈ, ਯਾਨੀ ਕਿ ਕੋਰੀਓਗ੍ਰਾਫ ਕੀਤਾ ਹੈ। ਪੂਜਾ ਹੇਗੜੇ ਦੇ ਇਸ ਫਿਲਮ ਦੇ ਵਿੱਚ ਸਟੈਪ ਦੇਖਣ ਵਾਲੇ ਹਨ। ਪੂਜਾ ਹੇਗੜੇ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਇਸ ਫਿਲਮ ਦੇ ਵਿੱਚ ਉਸ ਦਾ ਬਹੁਤ ਵਧੀਆ ਰੋਲ ਹੈ। ਇਸ ਫਿਲਮ ਦੇ ਵਿੱਚ ਰਜਨੀਕਾਂਤ ਵੀ ਲੀਡ ਰੋਲ ਵਿੱਚ ਦਿਖਾਈ ਦੇਣਗੇ। ਉੱਥੇ ਆਮੀਰ ਖਾਨ ਵੀ ਇਸ ਫਿਲਮ ਦਾ ਹਿੱਸਾ ਹਨ। ਇਸ ਫਿਲਮ ਦੇ ਵਿੱਚ ਨਾਗਾ ਅਰਜੁਨ, ਉਪੇਂਦਰ, ਸੌਬਿਨ ਸ਼ਾਹਿਰ, ਸੱਤਿਆਰਾਜ, ਸ਼ਰੂਤੀ ਹਸਨ, ਰੇਬਾ ਮੋਨਿਕਾ ਜਾਨ, ਜੂਨੀਅਰ MGR, Monisha ਅਤੇ ਕਾਲੀ ਵੈਂਕਟ ਵੀ ਹਨ। ਇਹ ਫਿਲਮ 14 ਅਗਸਤ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ, ਜਿਸ ਵਿੱਚ ਵੱਖ-ਵੱਖ ਸਟਾਰਜ਼ ਨੇ ਕੰਮ ਕੀਤਾ ਹੈ। ਪੂਜਾ ਹੇਗੜੇ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਐਡੀ ਵੱਡੀ ਸਟਾਰ ਕਾਸਟ ਦੇ ਨਾਲ ਕੰਮ ਕਰ ਰਹੀ ਹਾਂ। ਮੈਨੂੰ ਇਸ ਫਿਲਮ ਤੋਂ ਬਹੁਤ ਪਿਆਰ ਮਿਲਿਆ ਹੈ। ਪ੍ਰੀਤੀ ਮੁਕੁੰਦਨ ਇਨ੍ਹੀਂ ਦਿਨੀਂ ਆਪਣੀ ਰਿਲੀਜ਼ ਹੋਈ ਫਿਲਮ ਕਨੱਪਾ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਇਸ ਫਿਲਮ ਦੇ ਵਿੱਚ ਪ੍ਰੀਤੀ ਦਾ ਰੋਲ ਬਹੁਤ ਪਸੰਦ ਕੀਤਾ ਗਿਆ ਅਤੇ ਉਹ ਇਸ ਫਿਲਮ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੈ। ਉਸ ਦਾ ਕਹਿਣਾ ਹੈ ਕਿ ਆਪਣੇ ਇਸ ਕਿਰਦਾਰ ਨੂੰ 6 ਮਹੀਨੇ ਤੱਕ ਜੀਆ ਤੇ ਮਹਿਸੂਸ ਕੀਤਾ ਹੈ। ਇਸ ਦੌਰਾਨ ਉਸ ਨੂੰ ਕਾਫੀ ਸੰਘਰਸ਼ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਤੇ ਆਪਣੇ ਫੈਨਸ ਦਾ ਧੰਨਵਾਦ ਕਰਦੇ ਉਸਨੇ ਲਿਖਿਆ ਕਿ ਕਦੀ-ਕਦੀ ਜ਼ਿੰਦਗੀ ਵਿੱਚ ਅਜਿਹਾ ਸਮਾਂ ਆਉਂਦਾ ਹੈ ਜਦੋਂ ਪਿਆਰ ਸਾਡੇ ਆਲੇ-ਦੁਆਲੇ ਹੁੰਦਾ ਹੈ ਤੇ ਸ਼ਬਦ ਘੱਟ ਪੈ ਜਾਂਦੇ ਹਨ। ਫਿਰ ਵੀ ਜਿੰਨਾ ਜ਼ਰੂਰੀ ਹੁੰਦਾ ਹੈ, ਉਹ ਵਧੀਆ ਹੈ। ਪਿਛਲੇ ਕੁਝ ਦਿਨ ਮੇਰੇ ਲਈ ਬਹੁਤ ਵਧੀਆ ਰਹੇ ਹਨ, ਕਿਉਂਕਿ ਮੈਨੂੰ ਇਸ ਫਿਲਮ ਤੋਂ ਬਾਅਦ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ। ਪ੍ਰੀਤੀ ਦਾ ਕਹਿਣਾ ਹੈ ਕਿ ਮੈਨੂੰ ਵੱਡੇ-ਵੱਡੇ ਸਿਤਾਰਿਆਂ ਦੇ ਨਾਲ ਕੰਮ ਕਰਨਾ ਬਹੁਤ ਵਧੀਆ ਲੱਗਿਆ, ਖਾਸ ਕਰਕੇ ਅਜਿਹੇ ਸਮੇਂ ਜਦੋਂ ਮੈਂ ਆਪਣੀ ਪਛਾਣ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਮੈਂ ਹੁਣ ਵੀ ਉਹਨਾਂ ਪਲਾਂ ਨੂੰ ਸੋਚ ਕੇ ਬਹੁਤ ਖੁਸ਼ ਹੁੰਦੀ ਹਾਂ। ਇਸ ਸਫ਼ਰ ਵਿੱਚ ਕਈ ਚੰਗੇ ਅਤੇ ਪ੍ਰੇਰਨਾਦਾਇਕ ਲੋਕ ਮਿਲੇ ਹਨ, ਜਿਨ੍ਹਾਂ ਦੇ ਲਈ ਮੈਂ ਹਮੇਸ਼ਾ ਰਿਣੀ ਰਹਾਂਗੀ। ਉਹਨਾਂ ਸਾਰੇ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਲਈ ਇਹ ਸਭ ਸੰਭਵ ਬਣਾਇਆ ਹੈ। ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਹੈ। ਇਸ ਫਿਲਮ ਦੇ ਵਿੱਚ ਉਹ ਰਾਜਕੁਮਾਰੀ ਨੇਪਾਲੀ ਦੇ ਰੂਪ ਵਿੱਚ ਨਜ਼ਰ ਆਈ ਹੈ, ਜਿਸ ਰੋਲ ਨੂੰ ਬਹੁਤ ਪਸੰਦ ਕੀਤਾ ਗਿਆ। ਪ੍ਰੀਤੀ ਮੁਕੁੰਦਨ ਦਾ ਕਹਿਣਾ ਹੈ ਕਿ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਜਾਮਨੀ ਮਲਹੋਤਰਾ ਬਹੁਤ ਵਧੀਆ ਕਲਾਕਾਰ ਹੈ, ਜਿਸ ਦੇ ਕੋਲ ਪੰਜਾਬੀ ਅਤੇ ਤੇਲਗੂ ਫਿਲਮਾਂ ਹਨ। ਇਸ ਮੌਕੇ ਤੇ ਯਾਮਨੀ ਦਾ ਕਹਿਣਾ ਹੈ ਕਿ ਦੋਵੇਂ ਫਿਲਮ ਇੰਡਸਟਰੀ, ਯਾਨੀ ਕਿ ਪੰਜਾਬੀ ਫਿਲਮ ਇੰਡਸਟਰੀ ਅਤੇ ਤੇਲਗੂ ਫਿਲਮ ਇੰਡਸਟਰੀ ਦੇ ਵਿੱਚ ਕਾਫੀ ਫਰਕ ਹੈ ਤੇ ਤੌਰ ਤਰੀਕਿਆਂ ਦੇ ਵਿੱਚ ਵੀ ਕਾਫੀ ਅੰਤਰ ਹੈ।
ਯਾਮਿਨੀ ਦਾ ਕਹਿਣਾ ਹੈ ਕਿ ਪੰਜਾਬੀ ਫਿਲਮਾਂ ਦੇ ਸੈੱਟ ਕਿਸੇ ਵੱਡੇ ਵਿਆਹ ਫੰਕਸ਼ਨ ਵਰਗੇ ਹੁੰਦੇ ਹਨ, ਜਦੋਂ ਕਿ ਤੇਲਗੂ ਸੈੱਟ ਤੇ ਸਖਤ ਪ੍ਰੋਫੈਸ਼ਨਲ ਮਾਹੌਲ ਹੁੰਦਾ ਹੈ। ਉਸ ਦਾ ਕਹਿਣਾ ਹੈ ਕਿ ਪੰਜਾਬੀ ਫਿਲਮ ਦੀ ਸ਼ੂਟਿੰਗ ਕਿਸੇ ਵਿਆਹ ਦੀ ਤਰ੍ਹਾਂ ਹੁੰਦੀ ਹੈ। ਹਰ ਕੋਈ ਉਤਸ਼ਾਹ ਨਾਲ ਭਰਿਆ ਹੁੰਦਾ ਹੈ। ਖਾਣਾ, ਹਾਸਾ ਮਜ਼ਾਕ ਅਤੇ ਮਿਊਜ਼ਿਕ ਦਾ ਮਾਹੌਲ ਰਹਿੰਦਾ ਹੈ। ਕੰਮ ਦੇ ਬਾਵਜੂਦ ਇਹ ਇੱਕ ਪਰਿਵਾਰ ਲੱਗਦਾ ਹੈ, ਜਿੱਥੇ ਸਾਰੇ ਪਿਆਰ ਨਾਲ ਕੰਮ ਕਰਦੇ ਹਨ ਅਤੇ ਸ਼ੂਟਿੰਗ ਤੋਂ ਬਾਅਦ ਲੋਕ ਇਕੱਠੇ ਸਮਾਂ ਬਿਤਾਉਂਦੇ ਹਨ ਅਤੇ ਮਾਹੌਲ ਵਧੀਆ ਪੋਜ਼ਿਟਿਵ ਬਣਿਆ ਰਹਿੰਦਾ ਹੈ। ਉੱਥੇ ਤੇਲਗੂ ਫਿਲਮਾਂ ਦੇ ਸੈਟਸ ਬਾਰੇ ਯਾਮਿਨੀ ਦਾ ਕਹਿਣਾ ਹੈ ਕਿ ਮੈਂ ਇਸ ਦਾ ਅਨੁਭਵ ਬਿਲਕੁਲ ਵੱਖਰਾ ਦੇਖਿਆ ਹੈ। ਤੇਲਗੂ ਸੈਟਸ ਤੇ ਨਿਯਮ ਅਤੇ ਸਟੀਕਤਾ ਦੀ ਸਖਤੀ ਹੁੰਦੀ ਹੈ। ਹਰ ਕੋਈ ਆਪਣਾ ਕੰਮ ਕਰਨ ਤੋਂ ਬਾਅਦ ਵੈਨਿਟੀ ਵੈਨ ਵਿੱਚ ਚਲਿਆ ਜਾਂਦਾ ਹੈ। ਆਪਸ ਵਿੱਚ ਗੱਲਬਾਤ ਬਹੁਤ ਘੱਟ ਹੁੰਦੀ ਹੈ। ਮਾਹੌਲ ਪੂਰੀ ਤਰ੍ਹਾਂ ਪ੍ਰੋਫੈਸ਼ਨਲ ਅਤੇ ਕਦੇ-ਕਦੇ ਮਸ਼ੀਨ ਵਰਗਾ ਲੱਗਦਾ ਹੈ। ਯਾਮਿਨੀ ਮਲਹੋਤਰਾ ਦੇ ਕੋਲ ਹੁਣ ਬਾਲੀਵੁੱਡ ਦੀਆਂ ਕਈ ਫਿਲਮਾਂ ਹਨ। ਉਸ ਦੀ ਪਹਿਲੀ ਹਿੰਦੀ ਫਿਲਮ ਚਿੱਲ ਮਾਰਨਾ ਬ੍ਰੋ ਜਲਦ ਰਿਲੀਜ਼ ਹੋਵੇਗੀ। ਤੇਜਸ ਦਤਾਨੀ ਦੇ ਨਿਰਦੇਸ਼ਨ 'ਚ ਇਹ ਬਣੀ ਫਿਲਮ ਇੱਕ ਕਾਮੇਡੀ ਡਰਾਮਾ ਹੈ, ਜਿਸ ਵਿੱਚ ਬਹੁਤ ਸਾਰੇ ਟਵਿਸਟ ਅਤੇ ਹਾਸੇ ਮਜ਼ਾਕ ਦਾ ਤੜਕਾ ਹੈ। ਯਾਮਿਨੀ ਮਲਹੋਤਰਾ ਦਾ ਕਹਿਣਾ ਹੈ ਕਿ ਐਕਟਿੰਗ ਮੇਰਾ ਪਹਿਲਾ ਪੈਸ਼ਨ ਹੈ। ਬਾਲੀਵੁੱਡ ਵਿੱਚ ਕਦਮ ਰੱਖਣਾ ਮੇਰਾ ਸੁਪਨਾ ਸੀ, ਜੋ ਹੁਣ ਪੂਰਾ ਹੋ ਰਿਹਾ ਹੈ। ਇਸ ਫਿਲਮ ਦੀ ਕਹਾਣੀ ਕਾਫੀ ਮਜ਼ੇਦਾਰ ਹੈ। ਯਾਮਿਨੀ ਮਲਹੋਤਰਾ ਬਹੁਤ ਵਧੀਆ ਕਲਾਕਾਰ ਹੈ। ਉਹ ਅਕਸਰ ਹੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀ ਹੈ। ਯਾਮਿਨੀ ਮਲਹੋਤਰਾ ਦਾ ਕਹਿਣਾ ਹੈ ਕਿ ਜੋ ਪਿਆਰ ਪੰਜਾਬੀ ਫਿਲਮਾਂ ਦੇ ਸੈੱਟ ਤੇ ਮਿਲਦਾ ਹੈ, ਉਹ ਕਿਤਿਓਂ ਵੀ ਨਹੀਂ ਲੱਭਣਾ, ਕਿਉਂਕਿ ਪੰਜਾਬੀ ਦਿਲ ਦੇ ਬਹੁਤ ਅਮੀਰ ਹੁੰਦੇ ਹਨ। ਮੈਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਵਿੱਚ ਰਹਿ ਕੇ ਆਪਣੇ ਆਪ ਤੇ ਫਖਰ ਮਹਿਸੂਸ ਕਰਦੀ ਹਾਂ। ਅਭਿਨੇਤਰੀ ਅਤੇ ਪ੍ਰਸਿੱਧ ਯੂਟਿਊਬਰ ਪ੍ਰਾਜਕਤਾ ਕੋਲੀ ਨੇ ਇੱਕ ਨਵਾਂ ਇਤਿਹਾਸ ਰਚ ਦਿੱਤਾ। ਪ੍ਰਾਜਕਤਾ ਕੋਲੀ ਦਾ ਨਾਮ ਟਾਈਮ ਮੈਗਜ਼ੀਨ ਦੇ ਟਾਈਮ 100 ਕ੍ਰੀਏਟਰਜ਼ ਲਿਸਟ ਵਿੱਚ ਦਰਜ ਕੀਤਾ ਗਿਆ ਹੈ। ਉਹ ਇਸ ਲਿਸਟ ਵਿੱਚ ਸ਼ਾਮਲ ਹੋਣ ਵਾਲੀ ਪਹਿਲੀ ਭਾਰਤੀ ਕੰਟੈਂਟ ਕ੍ਰੀਏਟਰ ਹੈ। ਇਸ ਲਿਸਟ ਵਿੱਚ ਦੁਨੀਆ ਦੇ ਕਈ ਮਸ਼ਹੂਰ ਕੰਟੈਂਟ ਕ੍ਰੀਏਟਰ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਲਿਸਟ ਵਿੱਚ ਸਭ ਤੋਂ ਪਹਿਲਾਂ ਸਥਾਨ ਮਿਸਟਰ ਬੀਸਟ ਦੇ ਨਾਂ ਤੇ ਜਾਣੇ ਪਛਾਣੇ ਜਾਂਦੇ ਜਿੰਮੀ ਡੋਨਾਲਡਸਨ ਨੂੰ ਮਿਲਿਆ ਹੈ। ਇਸ ਮੌਕੇ ਤੇ ਪ੍ਰਾਜਕਤਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਟਾਈਮ 100 ਕ੍ਰੀਏਟਰ ਲਿਸਟ ਵਿੱਚ ਸ਼ਾਮਲ ਹੋ ਗਈ ਹਾਂ। ਇਸ ਮੌਕੇ ਤੇ ਖੁਸ਼ੀ ਵੰਡਦੇ ਹੋਏ ਉਸ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਬਹੁਤ ਪਿਆਰ ਮਿਲਿਆ ਹੈ। ਇਸ ਪਿਆਰ ਕਰਕੇ ਹੀ ਇਹ ਮੈਨੂੰ ਮਾਣ ਪ੍ਰਾਪਤ ਹੋਇਆ ਹੈ। ਇਸ ਖੁਸ਼ੀ ਬਾਰੇ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ, ਜਿਸ ਲਈ ਮੈਂ ਦਰਸ਼ਕਾਂ ਦਾ ਧੰਨਵਾਦ ਕਰਦੀ ਹਾਂ।
ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਅਤੇ ਮੇਰੇ ਨਾਲ ਜੁੜੇ ਰਹੇ। ਮੇਰੇ ਪਰਿਵਾਰ ਦਾ ਧੰਨਵਾਦ, ਜਿਨ੍ਹਾਂ ਨੇ ਹਰ ਮੁਸ਼ਕਲ ਘੜੀ ਦੇ ਵਿੱਚ, ਹਰ ਪਲ ਦੇ ਵਿੱਚ ਮੇਰਾ ਸਪੋਰਟ ਕੀਤਾ ਹੈ। ਮੇਰੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਮੇਰਾ ਅੱਜ ਤੱਕ ਸਾਥ ਦਿੱਤਾ ਹੈ। ਸਭ ਤੋਂ ਵੱਡਾ thank you 21 ਸਾਲ ਦੀ ਪ੍ਰਾਜਕਤਾ ਨੂੰ, ਜੋ ਬਿਨਾਂ ਕਿਸੇ ਪਲਾਨਿੰਗ, ਬਿਨਾਂ ਕਿਸੇ ਤਿਆਰੀ, ਬਿਨਾਂ ਕਿਸੇ ਰੋਡ ਮੈਪ ਦੇ ਇੱਕ ਕ੍ਰੀਏਟਰ ਦੇ ਤੌਰ ਤੇ ਦਿਲ ਤੋਂ ਬਸ ਕਹਾਣੀ ਕਹਿਣ ਤੱਕ ਪੂਰੀ ਤਰ੍ਹਾਂ ਨਾਲ ਡੁੱਬ ਜਾਂਦੀ ਹੈ, ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਇੱਕ ਰੇਡੀਓ ਸਟੇਸ਼ਨ ਤੇ ਕੰਮ ਕਰਨ ਤੋਂ ਬਾਅਦ ਪ੍ਰਾਜਕਤਾ ਨੇ 2015 ਵਿੱਚ ਆਪਣਾ ਖੁਦ ਦਾ ਇੱਕ YouTube channel ਸ਼ੁਰੂ ਕੀਤਾ ਸੀ, ਜਿਸ ਦਾ ਨਾਮ ਮੋਸਟਲੀ ਸੇਨ ਰੱਖਿਆ ਅਤੇ ਇਸ YouTube channel ਨੇ ਸਾਰਿਆਂ ਨੂੰ ਆਪਣੇ ਵੱਲ ਖਿੱਚਿਆ ਹੈ। ਸ਼ਰਧਾ ਕਪੂਰ ਇੱਕ ਬਹੁਤ ਵਧੀਆ ਕਲਾਕਾਰ ਹੈ, ਜਿਸ ਦੀਆਂ ਬਹੁਤ ਸਾਰੀਆਂ ਫਿਲਮਾਂ ਹਿੱਟ ਹੋਈਆਂ ਹਨ। ਸ਼ਰਧਾ ਦੇ ਕੈਰੀਅਰ ਦੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਇਸਤਰੀ 2 ਹੈ, ਜੋ ਕਿ 2024 ਵਿੱਚ ਆਈ ਸੀ। ਇਹ ਫਿਲਮ ਨਾ ਸਿਰਫ ਸ਼ਰਧਾ ਸਗੋਂ ਬਾਲੀਵੁੱਡ ਦੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀਆਂ ਫਿਲਮਾਂ ਵਿੱਚੋਂ ਇੱਕ ਹੈ, ਜਿਸ ਨੇ ਭਾਰਤ ਵਿੱਚ 600 ਕਰੋੜ ਤੋਂ ਅਤੇ ਵਰਲਡ ਵਾਈਡ 850 ਕਰੋੜ ਤੋਂ ਵੱਧ ਦੀ ਕਲੈਕਸ਼ਨ ਕੀਤੀ ਹੈ। ਉਸ ਦੀ ਦੂਜੀ ਸਭ ਤੋਂ ਜ਼ਿਆਦਾ ਕਮਾਊ ਫਿਲਮ ਸਾਹੋ 2019 ਵਿੱਚ ਆਈ ਸੀ, ਜਿਸ ਵਿੱਚ ਉਸ ਨਾਲ ਪ੍ਰਭਾਸ ਸੀ। ਇਸ ਫਿਲਮ ਨੇ ਭਾਰਤ ਦੇ ਵਿੱਚ 310 ਕਰੋੜ ਤੇ ਵਰਲਡ ਵਾਈਡ 450 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ। ਤੀਜੇ ਨੰਬਰ ਤੇ ਉਸ ਦੀ ਤੂੰ ਝੂਠੀ ਮੈਂ ਮਕਾਰ, ਜਿਸ ਨੇ ਦੁਨੀਆ ਭਰ ਵਿੱਚ 250 ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ। ਮਾਰਚ 2023 ਵਿੱਚ ਰਿਲੀਜ਼ ਇਸ ਫਿਲਮ ਦੇ ਵਿੱਚ ਸ਼ਰਧਾ ਨਾਲ ਰਣਵੀਰ ਕਪੂਰ ਨੇ ਲੀਡ ਰੋਲ ਕੀਤਾ ਸੀ। ਲਿਸਟ ਵਿੱਚ ਚੌਥੇ ਨੰਬਰ ਤੇ ਫਿਲਮ ਛਿਛੋਰੇ ਹੈ, ਜੋ 2019 ਵਿੱਚ ਆਈ ਸੀ, ਜਿਸ ਵਿੱਚ ਸਵਰਗਵਾਸੀ ਅਭਿਨੇਤਾ ਸੁਸ਼ਾਂਤ ਸਿੰਘ ਰਾਜਪੂਤ ਨੇ ਕੰਮ ਕੀਤਾ ਸੀ। ਭਾਰਤ ਵਿੱਚ ਇਸ ਨੇ 153 ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ ਤੇ ਵਿਸ਼ਵ ਭਰ ਵਿੱਚ 211 ਕਰੋੜ ਤੋਂ ਵੱਧ ਕਮਾਈ ਕੀਤੀ ਹੈ। ਸ਼ਰਧਾ ਕਪੂਰ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੇਰੀਆਂ ਫਿਲਮਾਂ ਵਪਾਰ ਕਰਦੀਆਂ ਹਨ, ਕਿਉਂਕਿ ਇੱਕ ਕਲਾਕਾਰ ਉਦੋਂ ਹਿੱਟ ਰਹਿੰਦਾ ਹੈ ਜਦੋਂ ਉਸ ਦੀਆਂ ਫਿਲਮਾਂ ਚੱਲਦੀਆਂ ਹਨ, ਲੋਕ ਪਿਆਰ ਦਿੰਦੇ ਹਨ। ਮੈਨੂੰ ਰੱਬ ਵਰਗੇ ਸਰੋਤਿਆਂ ਦਾ ਅੱਜ ਤੱਕ ਪਿਆਰ ਮਿਲਿਆ ਹੈ, ਕਿਉਂਕਿ ਇੱਕ ਫਿਲਮ ਚੱਲਦੀ ਹੈ ਤਾਂ ਫਿਲਮ ਇੰਡਸਟਰੀ ਦੇ ਨਹੀਂ, ਪੂਰੀ ਦੁਨੀਆ ਦੇ ਕਈ ਚੁੱਲ੍ਹੇ ਗਰਮ ਰਹਿੰਦੇ ਹਨ, ਜਿਸ ਕਰਕੇ ਹਰ ਕੋਈ ਅਰਦਾਸ ਕਰਦਾ ਹੈ ਕਿ ਹਰ ਇੱਕ ਦੀ ਫਿਲਮ ਚੰਗੀ ਰਹੇ। ਅਸੀਂ ਵੀ ਸਵੇਰੇ ਸਭ ਤੋਂ ਪਹਿਲਾਂ ਇਹੀ ਅਰਦਾਸ ਕਰਦੇ ਹਨ ਕਿ ਸਾਰਿਆਂ ਲਈ ਦਿਨ ਤਰੱਕੀ ਭਰਿਆ ਰਹੇ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖ਼ਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।